ਦੇਖੋ, ਅੱਜ ਸਮਾਜ ਸੇਵਾ ਦਲ ਵੱਲੋਂ ਜਿਨ੍ਹਾਂ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸੁਖ ਬਥਵਾਲਾ ਜੀ, ਲਾਡੀ ਜੀ, ਦਰਸ਼ਨ ਜੀ, ਪ੍ਰਿੰਸੀਪਲ ਸਾਹਿਬ, ਸਾਰੇ ਹੀ ਇਹਨਾਂ ਦੀ ਕਾਫੀ ਵੱਡੀ ਟੀਮ ਆ, ਜਿਨ੍ਹਾਂ ਨੇ ਅੱਜ ਲੋੜਵੰਦਾਂ ਨੂੰ ਸ਼ਾਲ ਔਰ ਲੋਈਆਂ ਔਰ ਨਾਲ ਮਾਲੀ ਸਹਾਇਤਾ ਜਿਹੜੀ ਦਿੱਤੀ ਹੈ। ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਸੇਵਾ ਜਿਹੜੀ ਆ ਉਹ ਪਰਮਾਤਮਾ ਹੀ ਦਿੰਦਾ ਹੈ, ਬਿਨਾਂ ਜਿਹੜੀ ਕਰਮਾਂ ਤੋਂ ਸੇਵਾ ਵੀ ਨਹੀਂ ਮਿਲਦੀ। ਔਰ ਸਮਾਜ ਸੇਵਾ ਦਲ ਨੇ ਮੇਰੇ ਨਾਲ ਰਲ ਕੇ ਜਦੋਂ ਕਰੋਨਾ ਕਾਲ ਸੀਗਾ, ਇਹ ਸਾਰੇ ਹੀ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਨੇ, ਉਸ ਸਮੇਂ ਵੀ ਇਹਨਾਂ ਨੇ ਬੜਾ ਸਾਥ ਦਿੱਤਾ ਸੀਗਾ, ਸਹਿਯੋਗ ਕੀਤਾ ਸੀਗਾ। ਔਰ ਲੋਕਾਂ ਨੂੰ ਜੋ ਵੀ ਉਸ ਸਮੇਂ ਲੋੜਵੰਦ ਸੀਗੇ, ਉਹਨਾਂ ਦੇ ਤੱਕ ਪਹੁੰਚ ਕਰਕੇ, ਔਰ ਚਾਹੇ ਉਹ ਸੈਨੀਟਾਈਜੇਸ਼ਨ ਦਾ ਕੰਮ ਸੀਗਾ, ਚਾਹੇ ਉਹ ਲੋੜਵੰਦਾਂ ਨੂੰ ਕਿਸੇ ਰਾਸ਼ਨ ਦੀ ਲੋੜ ਸੀ, ਉਦੋਂ ਵੀ ਇਸ ਸੰਸਥਾ ਨੇ ਸੇਵਾ ਕੀਤੀ ਸੀਗੀ। ਸੋ ਅੱਜ ਮੈਨੂੰ ਬਥਵਾਲੇ ਵਿਖੇ ਆਉਣ ਦਾ ਮੌਕਾ ਮਿਲਿਆ, ਇਸ ਟੀਮ ਨੇ ਬੁਲਾਇਆ ਔਰ ਲਗਭਗ 150 ਤੋਂ 200 ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਇਹਨਾਂ ਵੱਲੋਂ ਅੱਜ ਇਹ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਤੇ ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਸਮਾਜ ਸੇਵਾ ਦਲ ਦੇ ਸਾਰੇ ਅਹੁਦੇਦਾਰਾਂ ਨੂੰ ਤਾਕਤ ਬਖਸ਼ਣ ਔਰ ਇਸੇ ਤਰ੍ਹਾਂ ਹੀ ਇਹ ਸਮਾਜ ਦੇ ਵਿੱਚ ਸੇਵਾ ਕਰਦੇ ਰਹਿਣ। ਤੇ ਨਾਲ ਹੀ ਵਧਾਈ ਵੀ ਦਿੰਦਾ ਇਸ ਸਮੁੱਚੀ ਟੀਮ ਨੂੰ ਔਰ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਔਰ ਉਹ ਵੀ ਅਰਦਾਸ ਕਰਦੇ ਹਾਂ ਕਿ ਸੰਗਤ ਦੀ ਅਰਦਾਸ ਹਮੇਸ਼ਾ ਜਿਹੜੀ ਆ ਉਹ ਪ੍ਰਵਾਨ ਹੁੰਦੀ ਆ। ਸੰਗਤ ਵੀ ਮੈਂ ਬੇਨਤੀ ਕੀਤੀ ਹੈ ਕਿ ਸੰਗਤ ਅਰਦਾਸ ਕਰੇ ਕਿ ਸਮਾਜ ਸੇਵਾ ਦਲ ਨੂੰ ਤੇ ਸਾਨੂੰ ਸਾਰਿਆਂ ਨੂੰ ਪ੍ਰਮਾਤਮਾ ਤਾਕਤ ਬਖਸ਼ੇ ਤੇ ਅਸੀਂ ਇੱਕ ਦੂਸਰੇ ਦੀ ਲੋੜ ਪੈਣ ਤੇ ਸੇਵਾ ਕਰਦੇ ਰਹੀਏ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਦੇਖੋ, ਮੈਂ ਨੌਜਵਾਨਾਂ ਨੂੰ, ਮੈਂ ਜੋ ਮਾਈਕ ਤੇ ਬੋਲਦਿਆਂ ਵੀ ਇਹ ਗੱਲ ਕਹੀ ਹੈ ਕਿ ਕੰਮ ਨਾ ਕੋਈ ਛੋਟਾ ਹੁੰਦਾ, ਨਾ ਕੋਈ ਵੱਡਾ ਹੁੰਦਾ। ਜਦੋਂ ਅਸੀਂ ਇੱਥੇ ਕੰਮ ਕਰਦੇ ਹਾਂ ਆਪਣੇ ਸੂਬੇ ਦੇ ਵਿੱਚ, ਆਪਣੇ ਮੁਲਕ 'ਚ, ਸਾਨੂੰ ਇਹ ਕੰਮ ਛੋਟੇ ਲੱਗਦੇ ਆ ਔਰ ਅਸੀਂ ਗੁਰੇਜ਼ ਕਰਦੇ ਹਾਂ ਕੰਮ ਨੂੰ ਕਰਨ ਤੋਂ। ਬਲਕਿ ਜਦੋਂ ਅਸੀਂ ਬਾਹਰ ਜਾਂਦੇ ਹਾਂ, ਫਿਰ ਹਰ ਤਰ੍ਹਾਂ ਦਾ ਕੰਮ ਕਰਦੇ ਹਾਂ। ਮੈਂ ਇਸ ਨੂੰ ਆਇਡੈਂਟੀਫਾਈ ਨਹੀਂ ਕਰਨਾ ਚਾਹੁੰਦਾ ਕੰਮਾਂ ਨੂੰ ਵੀ ਆਹ ਕੰਮ ਉੱਥੇ ਕਰਦੇ ਨੇ, ਪਰ ਕਰਦੇ ਨੇ। ਪਰ ਜੇਕਰ ਇੱਥੇ ਦੀ ਗੱਲ ਕਰੀਏ, ਸਾਡਾ ਜਿਹੜਾ ਹਿੰਦੁਸਤਾਨ ਹੈ, ਸਾਡਾ ਜਿਹੜਾ ਖਾਸ ਕਰ ਪੰਜਾਬ ਸੂਬਾ ਆ, ਇੱਥੇ ਕੋਈ ਵੀ ਬੰਦਾ ਭੁੱਖਾ ਨਹੀਂ ਸੌਂ ਸਕਦਾ। ਇਸ ਧਰਤੀ ਦੇ ਵਿੱਚ ਇੰਨੀ ਉਪਜਾਊ ਧਰਤੀ ਹੈ ਸਾਡੀ, ਔਰ ਜਿਹਦੇ ਕੋਲ 1 ਏਕੜ ਜਾਂ 2 ਏਕੜ ਵੀ ਜ਼ਮੀਨ ਆ, ਚਾਹੇ 4 ਕਨਾਲ ਵੀ ਜ਼ਮੀਨ ਆ, ਉਹ ਕਦੀ ਭੁੱਖਾ ਨਹੀਂ ਸੌਂ ਸਕਦਾ, ਕਿਉਂਕਿ ਦਸਾਂ ਨੌਵਾਂ ਦੀ ਕਿਰਤ ਬਾਬੇ ਨਾਨਕ ਨੇ ਹਮੇਸ਼ਾ ਕਿਹਾ ਕਰਨ ਲਈ। ਔਰ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਾਂਗਾ ਕਿ ਆਪਾਂ ਜਿਹੜੀ ਕੰਮ ਨੂੰ ਛੋਟਾ ਵੱਡਾ ਵੇਖ ਕੇ ਨਾ ਛੱਡੀਏ, ਹਰ ਕੰਮ ਨੂੰ ਹੱਥ ਪਾਈਏ, ਤਾਂ ਹੀ ਅੱਗੇ ਵੱਧ ਸਕਦੇ ਹਾਂ। ਮੈਂ ਚਾਹੇ ਅੱਜ ਬਤੌਰ ਵਿਧਾਇਕ ਦੂਜੀ ਵਾਰ ਬਣਿਆ, ਪਰ ਮੈਂ ਹਮੇਸ਼ਾ ਆਪਦੇ ਹੱਥਾਂ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਚਾਹੇ ਜ਼ਮੀਨ 'ਚ ਜਾ ਕੇ ਵਾਹੀ ਦੀ ਆ, ਚਾਹੇ ਹੋਰ ਕਈ ਕੰਮ ਘਰੇਲੂ ਹੁੰਦੇ ਨੇ। ਮੈਂ ਹਮੇਸ਼ਾ ਇਸ ਕਰਕੇ ਵੀ ਕਰਦਾ ਕਿ ਨੌਜਵਾਨਾਂ ਨੂੰ ਵੀ ਪ੍ਰੇਰਨਾ ਦੇਵਾਂ ਕਿ ਜੇ ਮੈਂ ਬਤੌਰ ਦੂਜੀ ਵਾਰ ਵਿਧਾਇਕ ਵੀ ਆਪਣੇ ਹੱਥਾਂ ਨਾਲ ਕੰਮ ਕਰਦਾ ਤੇ ਤੁਸੀਂ ਵੀ ਕਰੋ, ਤਾਂ ਹੀ ਸਾਡਾ ਸੂਬਾ ਤੇ ਸਾਡਾ ਮੁਲਕ ਤਰੱਕੀ ਕਰੂਗਾ ਤੇ ਸਾਡਾ ਪਰਿਵਾਰ ਖੁਸ਼ਹਾਲ ਰਹਿਣਗੇ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਸਮਾਜ ਸੇਵਾ ਦਲ ਵੱਲੋਂ ਰੱਖਿਆ ਗਿਆ, ਲੀਗਲ ਐਡਵਾਈਜ਼ਰ, ਜ਼ਿਲ੍ਹਾ ਲੀਗਲ ਐਡਵਾਈਜ਼ਰ ਸੁੱਖ ਬਥਵਾਲਾ ਜੀ, ਹਰਦੋ ਬਥਵਾਲਾ, ਸਮਾਜ ਸੇਵਾ ਦਲ ਇਸੇ ਤਰ੍ਹਾਂ ਹੀ ਸਮੇਂ-ਸਮੇਂ ਤੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦਾ ਰਹਿੰਦੇ ਆ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਅੱਜ ਕੋਈ 150 200 ਤੋਂ ਵੱਧ ਬੀਬੀਆਂ ਨੂੰ, ਬਜ਼ੁਰਗਾਂ ਨੂੰ ਕੰਬਲ ਤੇ ਲੋਈਆਂ ਤੇ ਜਰਾਬਾਂ ਤੇ ਨਗਦ ਰਾਸ਼ੀ ਦੇ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਸਮਾਜ ਸੇਵਾ ਦਲ ਵੱਲੋਂ।
ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ ਸਮਾਜ ਸੇਵਾ ਵੱਲ ਨਹੀਂ ਪਰ ਵਿਦੇਸ਼ਾਂ ਵੱਲ ਜ਼ਿਆਦਾ ਜਾ ਰਹੇ ਨੇ?
ਲੋਕਾਂ, ਨੌਜਵਾਨਾਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਆਪਣੇ ਦੇਸ਼ 'ਚ ਰਹਿ ਕੇ, ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਨ। ਬਾਹਰ ਜਾ ਕੇ ਵੀ ਕੋਈ ਐਡਾ ਵਧੀਆ ਕੰਮ ਨਹੀਂ ਆ। ਕਈ ਦੇਸ਼ਾਂ ਦੇ ਵਿੱਚ ਮੀਡੀਆ ਰਾਹੀਂ ਵੀ ਸਾਨੂੰ ਪਤਾ ਲੱਗਦਾ, ਸੋਸ਼ਲ ਮੀਡੀਆ ਰਾਹੀਂ ਵੀ, ਵੀ ਬੇਰੁਜ਼ਗਾਰੀ ਬਾਹਰ ਦੇ ਮੁਲਕਾਂ ਵਿੱਚ ਵੀ ਬੜੀ ਆ। ਜਾ ਕੇ ਆਪਣੇ ਇੱਥੇ ਲੱਖਾਂ ਰੁਪਈਏ ਲਾ ਕੇ ਅਸੀਂ ਬਾਹਰ ਜਾਂਦੇ ਹਾਂ ਤੇ ਉੱਥੇ ਜਾ ਕੇ ਵੀ ਸਾਨੂੰ ਕਈ ਵਾਰ ਮਜ਼ਦੂਰੀਆਂ ਕਰਨੀਆਂ ਪੈਂਦੀਆਂ ਤੇ ਕਈ ਵਾਰੀ ਕੰਮ ਵੀ ਨਹੀਂ ਮਿਲਦਾ ਤੇ ਪੈਸਾ ਬਰਬਾਦ ਹੁੰਦਾ ਵਾ। ਨੌਜਵਾਨਾਂ ਨੂੰ ਇਹੋ ਹੀ ਬੇਨਤੀ ਆ ਕਿ ਆਪਣੇ ਇਲਾਕੇ ਵਿੱਚ ਰਹਿ ਕੇ ਇੱਥੇ ਕੰਮ ਕਰਨ ਤੇ ਇੱਥੇ ਕੋਈ ਨਾ ਕੋਈ ਉਪਰਾਲਾ ਜਿਹੜਾ ਵਾ ਵਧੀਆ ਤਰੀਕੇ ਨਾਲ ਤਿਆਰ ਕਰਨ।
ਮੇਰਾ ਨਾਮ ਸੁੱਖ ਬਥਵਾਲਾ, ਸਮਾਜ ਸੇਵਾ ਦਾ ਜ਼ਿਲ੍ਹਾ ਐਡਵਾਈਜ਼ਰ ਹਾਂ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਬੁਲਾਉਣਾ ਵਾਂ। ਅੱਜ ਅਸੀਂ ਸਮਾਜ ਸੇਵਾ ਦਲ ਵੱਲੋਂ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ ਵਾ। ਜਿਹੜੇ ਆਪਣੇ ਗਰੀਬ ਵਿਧਵਾ ਜਿਹੜੀਆਂ ਜਨਾਨੀਆਂ ਨੇ, ਚਾਹੇ ਜਿਹੜੇ ਬਜ਼ੁਰਗ ਬੰਦੇ ਨੇ, ਅੱਜ ਉਹਨਾਂ ਨੂੰ ਅਸੀਂ ਸਮਾਜ ਸੇਵਾ ਦਲ ਵੱਲੋਂ ਮਤਲਬ ਵੀ ਉਹਨਾਂ ਨੂੰ ਸ਼ਾਲ, ਲੋਈਆਂ, ਉਹਨਾਂ ਨੂੰ ਰਾਸ਼ੀ ਦੇ ਕੇ ਉਹਨਾਂ ਨੂੰ ਅੱਜ ਅਸੀਂ ਸਨਮਾਨਿਤ ਵੀ ਕੀਤਾ ਵਾ ਉਹਨਾਂ ਨੂੰ। ਇਸ ਮੌਕੇ ਤੇ ਸਾਡੇ MLA ਸਾਹਿਬ ਆਏ ਨੇ, ਉਹ ਵੀ ਸਮਾਜ ਸੇਵੀ ਹੋਣ ਦੇ ਨਾਤੇ ਉਹਨਾਂ ਨੂੰ ਅੱਜ ਇੱਥੇ ਬੁਲਾਇਆ, ਕਿਉਂ ਵੀ ਉਹ ਵੀ ਸਮਾਜ ਦੀ ਸੇਵਾ ਬਹੁਤ ਕਰਦੇ ਨੇ। MLA ਦਾ ਰਿਸ਼ਤਾ ਨਾਤਾ ਉਹਨਾਂ ਦਾ ਆਪਣਾ ਅਲੱਗ ਜਗ੍ਹਾ ਚੱਲਦਾ ਵਾ, ਲੇਕਿਨ ਸਮਾਜ ਸੇਵੀ ਹੋਣ ਦੇ ਨਾਤੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਜਿਹੜੇ ਹਰ ਵਾਰੀ ਲੋਕਾਂ ਦੇ ਵਿੱਚ ਵਿਚਰਦੇ ਆ ਔਰ ਸਮਾਜ ਸੇਵਾ ਦਲ ਦੀ ਜਿਹੜੀ ਸੇਵਾ ਉਹ ਵੀ ਸਾਡੇ ਨਾਲ ਬੜੀ ਕਰਦੇ ਨੇ। ਤੇ ਬਹੁਤ ਅੱਜ ਘੱਟੋ ਘੱਟ 200-250 ਆਇਆ, ਤੁਸੀਂ ਵੇਖ ਹੀ ਲਿਆ ਵਾ।
ਕਿੰਨੇ ਕੁ ਲੋਕ ਆਏ ਸੀ ਅੱਜ?
ਲੇਕਿਨ ਸਾਡਾ ਮੈਸੇਜ ਬੜਾ ਛੋਟਾ ਜਿਹਾ ਸੀ, ਟਾਈਮ ਦੀ ਕਮੀ ਘੱਟ ਹੋਣ ਕਰਕੇ ਅਸੀਂ ਕੋਈ ਐਡਾ ਵੱਡਾ ਪ੍ਰੋਗਰਾਮ ਨਹੀਂ ਕਰ ਸਕਦੇ। ਲੇਕਿਨ ਫੇਰ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੇਰੇ ਪਿੰਡ ਵਾਸੀਆਂ ਨੇ ਪੂਰਾ ਸਾਥ ਦਿੱਤਾ ਵਾ ਤੇ ਅਸੀਂ ਉਹਨਾਂ ਨੂੰ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਦਿੱਤਾ ਵਾ। ਪਰਮਾਤਮਾ ਦੀ ਅਰਦਾਸ ਕਰਨੇ ਆ, ਇਸੇ ਤਰ੍ਹਾਂ ਹੀ ਅਸੀਂ ਆਪਣੇ ਗਰੀਬ ਲੋਕਾਂ ਦੀ ਸੇਵਾ ਜਿਹੜੀ ਉਹ ਕਰਦੇ ਰਹੀਏ। ਤੇ ਬਸ ਇੰਨਾ ਕੁਛ ਕਹਿ ਰਹੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।